ਆਮ ਜਨਤਾ ਤੇ ਪੁਲਿਸ ਵਿੱਚ ਸੁਖਾਵੇਂ ਸਬੰਧ ਬਣਾਉਣ ਤੇ ਲੋਕਾਂ ਦੀ ਮਦਦ ਨਾਲ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਮਨੋਰਥ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਵੱਲੋਂ ਸਥਾਨਕ ਪੈਲੇਸ ਵਿਖੇ ਪੁਲਿਸ ਪਬਲਿਕ ਮੀਟਿੰਗ ਕੀਤੀ ਗਈ। ਜ਼ਿਲ੍ਹਾ ਪੁਲਿਸ ਮੁਖੀ ਗੌਰਵ ਤੂਰਾ ਦੀ ਅਗਵਾਈ ਹੇਠ ਹੋਈ ਇਸ ਮੀਟਿੰਗ ਮੌਕੇ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਦੁਕਾਨਦਾਰ ਤੇ ਪਿੰਡਾਂ ਨਾਲ ਸੰਬੰਧਿਤ ਮੋਹਤਬਰ ਵਿਅਕਤੀ ਸ਼ਾਮਲ ਹੋਏ। ਮੀਟਿੰਗ ਦੌਰਾਨ ਜਿੱਥੇ ਲੋਕਾਂ ਨੇ ਪੁਲਿਸ ਅਧਿਕਾਰੀਆਂ ਨੂੰ ਆਪਣੇ ਸੁਝਾਅ ਦਿੱਤੇ, ਉੱਥੇ ਆਪਣੀ ਸਮੱਸਿਆਵਾਂ ਵੀ ਦੱਸੀਆਂ, ਜਿਸ ਨੂੰ ਪੁਲਿਸ ਅਧਿਕਾਰੀਆਂ ਨੇ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਬੋਲਦਿਆਂ ਐਸਐਸਪੀ ਗੌਰਵ ਤੂਰਾ ਨੇ ਕਿਹਾ ਕਿ ਸਾਡੀ ਇਹ ਮੀਟਿੰਗ ਸਾਰਥਕ ਸਾਬਤ ਹੋਈ ਹੈ ਤੇ ਹਾਜ਼ਰ ਲੋਕਾਂ ਨੇ ਪੁਲਿਸ ਦੇ ਕੰਮਕਾਜ ਨੂੰ ਹੋਰ ਵਧੀਆ ਕਰਨ ਲਈ ਆਪਣੇ ਸੁਝਾਅ ਦਿੱਤੇ ਹਨ, ਜਿਨ੍ਹਾਂ ਤੇ ਵਿਚਾਰ ਕਰਕੇ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਲਈ ਹੋਰ ਵਧੀਆ ਢੰਗ ਨਾਲ ਕੰਮ ਕਰਾਂਗੇ। ਐਸਐਸਪੀ ਨੇ ਕਿਹਾ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਮਾੜੇ ਅਨਸਰਾਂ ਤੇ ਨਸ਼ਾ ਤਸਕਰਾਂ ਦੀ ਸੂਚਨਾ ਲੋਕ ਬਿਨਾਂ ਕਿਸੇ ਡਰ ਦੇ ਆਪਣੇ ਨੇੜਲੇ ਥਾਣੇ ਵਿੱਚ ਦੇਣ, ਤਾਂ ਜੋ ਇਹਨਾਂ ਮਾੜੇ ਅਨਸਰਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾ ਸਕੇ। ਉਹਨਾਂ ਦੁਕਾਨਦਾਰਾਂ ਦੇ ਵੀ ਸੁਝਾਅ ਲਏ ਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਵੀ ਹੱਲ ਦਾ ਭਰੋਸਾ ਦਿੱਤਾ। ਐਸਐਸਪੀ ਗੌਰਵ ਤੂਰਾ ਨੇ ਦੱਸਿਆ ਕਿ ਜਿੱਥੇ ਸ਼ਹਿਰ ਕਪੂਰਥਲਾ ਤੇ ਫਗਵਾੜਾ ਵਿੱਚ ਪੀਸੀਆਰ ਕਰਮਚਾਰੀਆਂ ਦੀ ਗਿਣਤੀ ਵਧਾਈ ਗਈ ਹੈ, ਉੱਥੇ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਤਹਿਤ ਰਾਤ ਦੇ ਸਮੇਂ ਥਾਣਾ ਪੱਧਰ ਤੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਰੋਜ਼ਾਨਾ ਜ਼ਿਲ੍ਹੇ ਭਰ ਵਿੱਚ ਤਿੰਨ ਸੌ ਤੋਂ ਵੱਧ ਵਾਹਨਾਂ ਦੀ ਜਾਂਚ ਹੋ ਰਹੀ ਹੈ ਤੇ ਸ਼ੱਕੀ ਵਿਅਕਤੀਆਂ ਪਾਸੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਉਹਨਾਂ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਉਹ ਪੁਲਿਸ ਦਾ ਸਹਿਯੋਗ ਦੇਣ, ਤਾਂ ਜੋ ਅਮਨ ਸ਼ਾਂਤੀ ਦੀ ਸਥਿਤੀ ਨੂੰ ਹਰ ਹੀਲੇ ਬਰਕਰਾਰ ਰੱਖਿਆ ਜਾ ਸਕੇ। ਇਸ ਮੌਕੇ S P headquarter Gurpreet Singh, D S P sub division Deepkaran Singh ਤੇ ਹੋਰ ਅਧਿਕਾਰੀ ਹਾਜ਼ਰ ਸਨ। ਆਓ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਖਾਸ ਰਿਪੋਰਟ।
ਸਰ, ਅੱਜ ਪਬਲਿਕ ਮੀਟਿੰਗ ਰੱਖੀ ਗਈ ਤੇ ਕਾਫੀ ਇੱਥੇ ਇਕੱਠ ਵੀ ਹੋਇਆ, ਤੇ ਕੀ ਮੇਨ ਮਕਸਦ ਕੀ ਸੀ ਪਬਲਿਕ ਮੀਟਿੰਗ ਕਰਨ ਦਾ?
ਜੀ ਬਿਲਕੁਲ, ਜਿਹੜਾ ਅ, ਪੰਜਾਬ ਸਰਕਾਰ ਵੱਲੋਂ ਜਿਹੜਾ ਤੇ ਪੰਜਾਬ ਪੁਲਿਸ ਵੱਲੋਂ ਜਿਹੜੀ ਲੜੀ ਦੇ ਵਿੱਚ ਇੱਕ ਜਿਹੜਾ ਪਬਲਿਕ ਸੰਪਰਕ ਪ੍ਰੋਗਰਾਮ ਹੈਗਾ ਹੈ, ਉਹ ਜਿਹੜਾ ਸ਼ੁਰੂ ਕੀਤਾ ਗਿਆ ਸੀ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਸੰਪਰਕ ਇੱਕ ਮੀਟਿੰਗ ਰੱਖੀ ਗਈ ਸੀ ਕਪੂਰਥਲਾ ਜ਼ਿਲ੍ਹੇ ਦੇ ਵਿੱਚ, ਕਪੂਰਥਲਾ ਸ਼ਹਿਰ ਦੇ ਵਿੱਚ, ਜਿਹਦੇ ਵਿੱਚ ਵੱਖ-ਵੱਖ ਅ, ਜਿਹੜੇ ਅਦਾਰਿਆਂ ਦੇ ਵਿੱਚੋਂ ਅ, ਲੋਕਾਂ ਨੇ ਜਿਹੜਾ ਪਾਰਟਿਸਿਪੇਟ ਕੀਤਾ ਗਿਆ ਹੈ ਤੇ ਉਹ ਲੋਕਾਂ ਨੇ ਆ ਕੇ ਜਿਹੜਾ ਆਪਣੇ ਕਪੂਰਥਲਾ ਸ਼ਹਿਰ ਅਤੇ ਵੱਖ-ਵੱਖ ਜਿਹੜੇ ਸਰਪੰਚ ਸਾਹਿਬਾਨ ਹੈ, ਉਹਨਾਂ ਨੇ ਆਪਣੇ ਪਿੰਡਾਂ ਸੰਬੰਧੀ ਸੁਝਾਅ ਦਿੱਤੇ ਹੈਗੇ ਹੈ। ਵੱਖ-ਵੱਖ ਜਿਹੜੀ ਪੁਲਿਸਿੰਗ ਐਂਗਲ ਤੋਂ ਹੋਰ ਵਧੀਆ ਜਿਹੜਾ ਕੰਮ ਕਿਵੇਂ ਹੋ ਸਕਦਾ ਹੈ, ਉਸ ਸੰਬੰਧੀ ਜਿਹੜਾ ਫੀਡਬੈਕ ਦਿੱਤਾ ਹੈਗਾ ਹੈ ਤੇ ਅ, ਲੋਕਾਂ ਦੇ ਜਿਹੜੇ ਅ, ਉਤਸ਼ਾਹ ਨੂੰ ਦੇਖਦੇ ਹੋਏ ਅਤੇ ਜਿਹੜੇ ਸੁਜੈਸ਼ਨਸ ਜਿਹੜੇ ਹੈਗੇ ਆ, ਉਹ ਅਸੀਂ ਬੜੇ ਡੀਪਲੀ ਜਿਹੜੇ ਉਹਨਾਂ ਨੂੰ ਅ, ਜਿਹੜਾ ਅ, ਉਹਨਾਂ ਨੂੰ ਅਸੀਂ ਵਿਚਾਰਿਆ ਹੈਗਾ ਹੈ ਤੇ ਨਾਲ ਲੋਕਾਂ ਨੇ ਆਪਣੇ ਸੁਝਾਵਾਂ ਦੇ ਨਾਲ ਨਾਲ ਸਾਨੂੰ ਹੱਲ ਵੀ ਜਿਹੜਾ ਕੱਢ ਕੇ ਦਿੱਤਾ ਹੈਗਾ ਹੈ।
ਅ, ਮੈਂ ਮੰਨਦਾ ਕਿ ਜਿਹੜਾ ਲੋਕਾਂ ਦੇ ਫੀਡਬੈਕ ਦੇ ਨਾਲ ਅਸੀਂ ਜਿਹੜੀ ਆਪਣੀ ਪੁਲਿਸ ਵਰਕਿੰਗ ਹੋਰ ਵਧੀਆ ਤਰੀਕੇ ਨਾਲ ਆਪਾਂ ਕਰ ਸਕਦੇ ਹੈਗੇ ਆ। ਲੋਕਾਂ ਦੇ ਸੁਝਾਅ ਜਿਹੜੇ ਅਸੀਂ ਨੋਟ ਵੀ ਕਰ ਲਏ ਹਨ ਤੇ ਉਹਦੇ ਤੇ ਇਮੀਡੀਏਟਲੀ ਜਿਹੜਾ ਕੰਮ ਸ਼ੁਰੂ ਹੋ ਜਾਊਗਾ। ਅ, ਤੇ ਮੈਂ ਉਮੀਦ ਕਰਦਾ ਕਿ ਜਿਹੜਾ ਲੋਕਾਂ ਦੇ ਸਹਿਯੋਗ ਦੇ ਨਾਲ ਜੋ ਵੀ ਸਾਡੀ ਅ, ਜ਼ਿਲ੍ਹੇ ਦੀ ਮੁਸ਼ਕਿਲਾਂ ਹੈਗੀਆਂ, ਉਹਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ ਜਿਹੜਾ ਸੁਲਝਾ ਸਕਾਂਗੇ।
ਕੀ ਸਰ ਸਿੱਟਾ ਕੀ ਨਿਕਲਿਆ ਪੂਰੀ ਮੀਟਿੰਗ ਦਾ? ਦੋਵਾਂ ਪੱਖਾਂ ਨੇ ਆਪਣੇ ਅਹ, ਸਵਾਲ ਕੀਤੇ, ਤੁਸੀਂ ਜਵਾਬ ਦਿੱਤੇ, ਸਿੱਟਾ ਕੀ ਮੰਨਦੇ ਹੋ?
ਸਿੱਟੇ ਦੇ ਵਿੱਚ ਜਿਹੜਾ ਅ, ਇੱਕ ਤਾਂ ਸਾਰੇ ਲੋਕਾਂ ਨੇ ਜਿਹੜਾ ਅ, ਗੱਲ ਕੀਤੀ ਕਿ ਜਿਹੜਾ ਨਸ਼ਿਆਂ ਦੇ ਖਿਲਾਫ ਲੜਾਈ ਦੇ ਵਿੱਚ ਉਹ ਜਿਹੜਾ ਪੁਲਿਸ ਦੇ ਜਿਹੜੇ ਨਾਲ ਹੈਗੇ ਆ। ਉਹਨਾਂ ਨੇ ਕਿਹਾ ਹੈਗਾ ਕਿ ਜਿਹੜੀ ਪੰਜਾਬ ਜਿਹੜਾ ਅ, ਪੰਜ- ਜਿਹੜੀ ਆਪਣੀ ਜ਼ਿਲ੍ਹਾ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ, ਉਹਦੇ ਨਾਲ ਉਹ ਸੰਤੁਸ਼ਟ ਨੇ ਤੇ ਉਹਨੂੰ ਅੱਗੇ ਵਧਾਉਣ ਲਈ ਵੀ ਉਹ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਅ, ਜਿਹੜਾ ਜ਼ਿਲ੍ਹਾ ਪੁਲਿਸ ਦੀ ਉਹ ਮਦਦ ਕਰਨਗੇ। ਉਹਨਾਂ ਦਾ ਅਸੀਂ ਜਿਹੜਾ ਬਹੁਤ ਬਹੁਤ ਜਿਹੜਾ ਧੰਨਵਾਦ ਕੀਤਾ ਹੈਗਾ ਹੈ। ਇਸ ਤੋਂ ਇਲਾਵਾ ਮਾਰਕੀਟ ਐਸੋਸੀਏਸ਼ਨਸ ਨਾਲ ਵੀ ਮੀਟਿੰਗ ਕੀਤੀ ਹੈਗੀ ਹੈ ਤੇ ਉਹਨਾਂ ਨੇ ਵੀ ਸਾਨੂੰ ਪੂਰੇ ਸਹਿਯੋਗ ਦਾ ਜਿਹੜਾ ਅ, ਭਰੋਸਾ ਦਿਵਾਇਆ ਹੈਗਾ ਹੈ, ਤਾਂ ਜੋ ਜਿਹੜੇ ਜ਼ਿਲ੍ਹੇ 'ਚ ਜੋ ਵੀ ਅ, ਜ- ਜਿਹੜੇ ਕ੍ਰਾਈਮ ਹੁੰਦੇ ਆ, ਉਹਦੇ ਤੇ ਜਿਹੜੀ ਨੱਥ ਪਾਈ ਜਾ ਸਕੇ।
ਸਰ, ਡੀਜੀਪੀ ਗੌਰਵ ਯਾਦਵ ਵੱਲੋਂ ਇੱਕ ਪੰਜਾਬ 'ਚ ਮੁਹਿੰਮ ਸ਼ੁਰੂ ਕੀਤੀ ਗਈ, ਨਾਈਟ ਜਿਹੜੇ ਆ ਉਹ ਨਾਕੇ ਜਿਹੜੇ ਲਾਏ ਜਾਣਗੇ, ਤੇ ਇਹਦੀ ਸ਼ੁਰੂਆਤ ਕਪੂਰਥਲੇ ਵਿੱਚ ਵੀ ਹੋ ਚੁੱਕੀ ਹੈ ਜੀ, ਤੇ ਕਿੱਥੇ ਕਿੱਥੇ ਨਾਕੇ ਸ਼ੁਰੂ ਹੋ?
ਨਹੀਂ, ਬਿਲਕੁਲ, ਇਹ ਜਿਹੜਾ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਅਸੀਂ ਕਹਿੰਦੇ ਆ ਤੇ ਪੂਰੇ ਜਿਹੜੀ ਅ, ਪੰਜਾਬ ਪੁਲਿਸ ਹਰ ਜ਼ਿਲ੍ਹੇ 'ਚ ਜਿਹੜੀ ਕਰ ਰਹੀ ਹੈ, ਉਹਦੀ ਲੜੀ ਦੇ ਵਿੱਚ ਜਿਹੜੀ ਕਪੂਰਥਲਾ ਪੁਲਿਸ ਦੇ ਵਿੱਚ ਵੀ ਬਹੁਤ ਹੀ ਵੱਡੇ ਪੱਧਰ ਤੇ ਜਿਹੜੀ ਨਾਈਟ ਪੁਲਿਸਿੰਗ ਜਿਹੜੀ ਚੱਲ ਰਹੀ ਹੈਗੀ ਹੈ, ਜਿਹਦੇ ਤਹਿਤ ਅਸੀਂ ਡੇਲੀ ਔਨ ਐਨ ਐਵਰੇਜ ਪੰਜ ਸੌ ਬੰਦਾ ਜਿਹੜਾ ਚੈੱਕ ਕਰ ਰਹੇ ਹਾਂ ਤੇ ਤਕਰੀਬਨ ਤਿੰਨ ਸੌ ਤੋਂ ਚਾਰ ਸੌ ਗੱਡੀਆਂ ਅਸੀਂ ਡੇਲੀ ਚੈੱਕ ਕਰਦੇ ਹਾਂ ਤੇ ਸ਼ੱਕੀ ਬੰਦਿਆਂ ਨੂੰ ਅਸੀਂ ਰਾਉਂਡ ਅਪ ਕਰਕੇ ਉਹਨਾਂ ਨੂੰ ਵੈਰੀਫਾਈ ਵੀ ਕਰਦੇ ਹੈਗੇ ਆ। ਤੇ ਸਾਨੂੰ ਜੇ ਲੱਗਦਾ ਹੈਗਾ ਕਿ ਕੋਈ ਬੰਦਾ ਜਿਹੜਾ ਹੈਗਾ ਹੈ ਉਹ ਸ਼ੱਕੀ ਹੈਗਾ ਹੈ ਜਾਂ ਜਿਹਦੇ ਖਿਲਾਫ ਕੋਈ ਕਾਰਵਾਈ ਦੀ ਲੋੜ ਹੈ, ਉਹ ਕਾਰਵਾਈ ਵੀ ਕੀਤੀ ਜਾਂਦੀ ਹੈ।
ਸਰ, ਜਿੰਨੀਆਂ ਵੀ ਪੁਲਿਸ ਦੀ ਮੁਹਿੰਮ ਹੁੰਦੀ ਆ ਤਾਂ ਉਹ ਇੱਕ ਤਾਂ ਦਿਹਾਤੀ ਖੇਤਰ 'ਚ ਉਹਦੀ ਵਰਕਿੰਗ ਘੱਟ ਹੋ ਜਾਂਦੀ ਹੈ, ਇੱਕ ਜਿਹੜੇ ਦੂਰ ਦੁਰਾਡੇ ਦੇ ਇਲਾਕੇ ਹੁੰਦੇ ਆ ਉਹਨਾਂ 'ਚ ਨਹੀਂ ਪਹੁੰਚ ਪਾਉਂਦੀ, ਸ਼ਹਿਰੀ ਖੇਤਰ ਤੱਕ ਸੀਮਿਤ ਰਹਿ ਜਾਂਦੀ।
ਜਿਵੇਂ ਕਿ ਮੈਂ ਦੱਸਿਆ, ਇਹ ਜਿਹੜੀ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਹੈਗੀ ਹੈ, ਇਹ ਥਾਣਾ ਵਾਈਜ਼ ਕੀਤੀ ਜਾਂਦੀ ਹੈ ਤੇ ਥਾਣਿਆਂ ਦੇ ਵੱਖ-ਵੱਖ ਪੁਆਇੰਟਾਂ ਤੇ ਜਿਹੜਾ ਇਹਨੂੰ ਨਾਈਟ ਡੋਮੀਨੇਸ਼ਨ ਰਾਤ ਨੂੰ ਕਰਾਈ ਜਾਂਦੀ ਹੈ। ਡੇਲੀ ਅਸੀਂ ਰਾਤ ਨੂੰ ਘੱਟ ਤੋਂ ਘੱਟ ਚਾਲੀ ਤੋਂ ਪੰਜਾਹ ਜਿਹੜੇ ਟ੍ਰੈਫਿਕ ਚਲਾਨ, ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਅਸੀਂ ਕਰਦੇ ਹੈਗੇ ਆ। ਅ, ਜਿਹੜੇ ਅ, ਬਿਨਾਂ ਨੰਬਰ ਦੇ ਮੋਟਰਸਾਈਕਲ ਅ, ਜਿਹੜੇ ਸ਼ੱਕੀ ਮੁੰਡੇ ਘੁੰਮ ਰਹੇ ਹੁੰਦੇ ਆ, ਉਹਨਾਂ ਤੇ ਵੀ ਜਿਹੜੀ ਸੰਬੰਧਿਤ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਤੇ ਇਹ ਪਿੰਡਾਂ ਦੇ ਵਿੱਚ ਵੀ ਕੀਤੀ ਜਾ ਰਹੀ ਹੈ।
ਸਰ, ਸ਼ਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੀ ਪੀਸੀਆਰ ਗਸ਼ਤ ਵਾ, ਕਿੰਨੀ ਕੁ ਵਧਾਈ ਗਈ ਅੱਗੇ ਨਾਲੋਂ?
ਬਿਲਕੁਲ, ਅ, ਜਿਹੜੀ ਪੀਸੀਆਰ ਦੀ ਗਸ਼ਤ ਕਪੂਰਥਲਾ ਸ਼ਹਿਰ ਦੇ ਵਿੱਚ ਅਤੇ ਫਗਵਾੜਾ ਦੇ ਵਿੱਚ ਵੀ ਵਧਾਈ ਗਈ ਹੈਗੀ ਹੈ। ਅ, ਕਪੂਰਥਲਾ ਦੇ ਵਿੱਚ ਜਿਹੜੇ ਦੋ ਪੀਸੀਆਰ ਹਜੇ ਹੋਰ ਐਡ ਕਰਤੇ ਆ, ਜਿਹੜੇ ਚੌਵੀ ਘੰਟੇ ਜਿਹੜੇ ਗਸ਼ਤ ਕਰਦੇ ਰਹਿੰਦੇ ਆ। ਜਿਹੜਾ ਫੋਰਸ ਜਿਹੜਾ ਆਡਿਟ ਲਗਾਤਾਰ ਹੀ ਜਿਹੜਾ ਚੱਲ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਪੀਸੀਆਰ ਜਿਹੜੇ ਅਸੀਂ ਕਪੂਰਥਲਾ ਤੇ ਫਗਵਾੜੇ ਚਲਾਵਾਂਗੇ।
ਸਰ, ਆਖਰੀ- ਆਖਰੀ 'ਚ ਮੈਸੇਜ ਦੇਣਾ ਚਾਹੁੰਦੇ ਜੀ ਕੋਈ?
ਪਬਲਿਕ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੀ ਕਪੂਰਥਲਾ ਪੁਲਿਸ ਹੈ, ਅ, ਜਿਹੜਾ ਇੱਕ ਜੁਰਮ ਦੇ ਖਿਲਾਫ ਲੜਾਈ ਦੇ ਵਿੱਚ ਲੋਕਾਂ ਨੂੰ ਵਚਨਬੱਧ ਹੈਗੀ ਹੈ। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਕੋਈ ਵੀ ਜੁਰਮ ਹੁੰਦਾ ਹੈਗਾ ਹੈ, ਆਪਣੇ ਨੀਅਰੈਸਟ ਜਿਹੜੇ ਥਾਣੇ ਦੇ ਵਿੱਚ ਉਹਨੂੰ ਜ਼ਰੂਰ ਰਿਪੋਰਟ ਕਰਨ। ਮੈਂ ਵਿਸ਼ਵਾਸ ਦਿਵਾਨਾ ਤੁਹਾਡੀ ਇਨਫੋਰਮੇਸ਼ਨ ਤੇ ਇਮੀਡੀਏਟਲੀ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਜਿਹੜਾ ਦੋਸ਼ੀ ਹੈ ਉਹਨੂੰ ਅਸੀਂ ਸਜ਼ਾ ਵੀ ਕਰਾਵਾਂਗੇ।
ਸਰ, ਸ਼ਹਿਰ 'ਚ ਵੱਧ ਰਹੀਆਂ ਚੋਰੀਆਂ ਬਾਰੇ।